ਛੋਟੇ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ।
ਕੀ ਨਾਮ ਤੁਹਾਡਾ?
ਜਗਪ੍ਰੀਤ ਸਿੰਘ ਜੀ।
ਜਗਪ੍ਰੀਤ ਸਿੰਘ, ਕੀ ਪ੍ਰੋਬਲਮ ਆਈ ਸੀ? ਤੁਸੀਂ ਡਾਕਟਰ ਸ਼ਾਰਦਾ ਤੋਂ ਦਵਾਈ ਲਈ ਆ?
ਅਹ ਸਰ, ਮੇਰੇ ਲੱਕ 'ਚ ਬਹੁਤ ਜ਼ਿਆਦਾ ਪ੍ਰੋਬਲਮ ਸੀ। ਮੈਂ ਤਿੰਨ ਸਾਲ ਤੋਂ ਬਹੁਤ ਜ਼ਿਆਦਾ ਪ੍ਰੋਬਲਮ ਸੀ, ਮੈਂ ਕੋਈ ਕੰਮ ਵੀ ਨਹੀਂ ਕਰ ਸਕਦਾ ਸੀ।
ਅੱਛਾ ਜੀ।
ਹਾਂਜੀ, ਨਾ ਮੋਟਰਸਾਈਕਲ ਚਲਾ ਸਕਦਾ ਸੀ, ਨਾ ਮੈਂ ਕੋਈ ਘਰ ਦਾ ਕੋਈ ਹੋਰ ਕੰਮ ਕਰ ਸਕਦਾ ਸੀ।
ਹਾਂਜੀ। ਓਕੇ।
ਤੇ ਫਿਰ ਮੈਂ ਸੱਤ ਮਹੀਨੇ ਦਵਾਈ ਖਾਧੀ ਹੈ ਡਾਕਟਰ ਸ਼ਾਰਦਾ ਕੋਲ।
ਹਾਂਜੀ।
ਤੇ ਮੈਂ ਹੁਣ ਬਿਲਕੁਲ ਠੀਕ ਹਾਂ ਜੀ।
ਤੇ ਇੱਥੇ ਆਉਣ ਤੋਂ ਪਹਿਲਾਂ ਹੋਰ ਵੀ ਦਵਾਈ ਲਈ ਆ ਕਿਤੋਂ?
ਹਾਂਜੀ, ਬਹੁਤ ਥਾਵਾਂ ਦਵਾਈਆਂ ਲਈਆਂ ਪਰ ਮੈਨੂੰ ਫਰਕ ਨਹੀਂ ਪਿਆ ਜੀ ਕਿਤੋਂ।
ਤੇ ਫਰਕ ਕਿੱਥੋਂ ਪਿਆ?
ਫਰਕ ਪਿਆ ਜੀ ਡਾਕਟਰ ਸ਼ਾਰਦਾ ਤੋਂ।
ਡਾਕਟਰ ਸ਼ਾਰਦਾ ਆਯੁਰਵੈਦਾ ਤੋਂ, ਹਨਾ?
ਹਾਂਜੀ ਹਾਂਜੀ ਸਰ।
ਸੱਤ ਮਹੀਨੇ ਇਲਾਜ ਚੱਲਿਆ?
ਹਾਂਜੀ, ਸੱਤ ਮਹੀਨੇ।
ਹੁਣ ਕੋਈ ਪ੍ਰੋਬਲਮ ਨਹੀਂ ਆ?
ਨਹੀਂ, ਬਿਲਕੁਲ ਠੀਕ ਹਾਂ ਜੀ ਹੁਣ।
ਹੁਣ ਘਰ ਦੇ ਘਰ ਕੰਮ ਕਰ ਕਰ ਲੈਂਦੇ ਹੋ?
ਹਾਂਜੀ, ਹੁਣ ਕੰਮਕਾਰ ਵੀ ਕਰ ਲੈਂਦਾ
ਕੀ ਕਹਿਣਾ ਚਾਹੁੰਦੇ ਹੋ ਤੁਸੀਂ ਡਾਕਟਰ ਸਾਹਿਬ ਦੇ ਇਲਾਜ ਬਾਰੇ?
ਜੀ। ਡਾਕਟਰ ਸਾਹਿਬ ਬਹੁਤ ਵਧੀਆ ਦਵਾਈ ਨੇ ਜੀ ਇੱਥੇ, ਵਧੀਆ ਮੈਂ ਲੋਟ ਹੋਇਆ ਜੀ ਇੱਥੋਂ। ਬਹੁਤ ਥਾਵੇਂ ਦਵਾਈ ਖਾਧੀ ਹੈ ਜੀ। ਮੈਂ ਡਾਕਟਰ ਸ਼ਾਰਦਾ ਦਾ ਬਹੁਤ ਜ਼ਿਆਦਾ ਧੰਨਵਾਦ ਕਰਨਾ ਚਾਹੁੰਦਾ।
ਅੱਛਾ, ਮੈਨੂੰ ਇਹ ਦੱਸੋ, ਇਹ ਵੀਡੀਓ ਕੋਈ ਤੁਹਾਨੂੰ ਲਾਲਚ ਦੇ ਕੇ, ਕੋਈ ਪ੍ਰੈਸ਼ਰ ਕਰਾ ਕੇ, ਤੁਹਾਨੂੰ ਕਿਸੇ ਤਰੀਕੇ ਦੀ ਕੋਈ ਫਰਮਾਇਸ਼ ਪਾ ਕੇ ਤਾਂ ਨਹੀਂ ਕਰਾਇਆ ਜਾ ਰਿਹਾ?
ਨਹੀਂ ਜੀ।
ਆਪਣੀ ਮਰਜ਼ੀ ਨਾਲ ਬਣਾ ਰਹੇ ਹੋ ਤੁਸੀਂ ਵੀਡੀਓ?
ਹਾਂਜੀ ਹਾਂਜੀ ਹਾਂਜੀ।
ਚਲੋ, ਬਹੁਤ ਬਹੁਤ ਧੰਨਵਾਦ ਤੁਹਾਡਾ।